ਆਮ ਆਦਮੀ ਪਾਰਟੀ ਪੰਜਾਬ ਇੰਚਾਰਜ ਰਾਜਵਿੰਦਰ ਕੌਰ ਠਾੜ ਨੇ ਪਹਿਲਾਂ ਤੇ ਇੱਕ ਵੱਡੀ ਲੀਡ ਹੈ, ਕਿਵੇਂ ਦੇਖਦੇ ਹੋ?
ਦੇਖੋ, ਪਹਿਲਾਂ ਤਾਂ ਮੈਂ ਹਲਕਾ ਵੈਸਟ ਦੇ ਵੋਟਰਾਂ ਦਾ ਬਹੁਤ-ਬਹੁਤ ਧੰਨਵਾਦ ਕਰਦੀ ਹਾਂ ਕਿ ਜਿਨ੍ਹਾਂ ਨੇ ਫਿਰ ਤੋਂ ਦੁਬਾਰਾ ਤੋਂ ਵਿਸ਼ਵਾਸ ਜਤਾਇਆ ਆਮ ਆਦਮੀ ਪਾਰਟੀ ਤੇ।
ਅਜੇ ਭਾਈ, ਅਜੇ ਭਾਈ ਫੜਿਓ। ਕਰਿਓ ਕਰਿਓ।
ਅੱਜ ਜੋ ਜਿੱਤ ਪ੍ਰਾਪਤ ਹੋਈ ਆ, ਉਹ ਸਾਡੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦੇ ਕੰਮਾਂ ਕਰਕੇ ਹੋਈ ਆ, ਉਹਨਾਂ ਦੇ ਵਿਕਾਸ ਕਾਰਜਾਂ ਕਰਕੇ ਹੋਈ ਆ, ਕਿਉਂਕਿ 2 ਸਾਲ ਦੀ ਕਾਰਗੁਜ਼ਾਰੀ ਜਿਹੜੀ ਉਹਨਾਂ ਦੀ, ਉਹ ਦੱਸ ਰਹੀ ਆ ਪੰਜਾਬ ਦੇ ਲੋਕਾਂ ਨੂੰ ਕਿ ਆਮ ਆਦਮੀ ਪਾਰਟੀ ਜਿਹੜੀ ਆ, ਉਹ ਪੰਜਾਬ ਦਾ ਵਿਕਾਸ ਕਰਨ ਲਈ ਪੰਜਾਬ ਦੇ ਵਿੱਚ ਆਈ ਆ। ਸਾਡੇ ਮੁੱਖ ਮੰਤਰੀ ਸਾਹਿਬ ਨੂੰ ਵੀ ਬਹੁਤ-ਬਹੁਤ ਵਧਾਈ, ਪੂਰੀ ਲੀਡਰਸ਼ਿਪ ਨੂੰ ਬਹੁਤ-ਬਹੁਤ ਵਧਾਈ ਆ ਤੇ ਖਾਸ ਕਰਕੇ ਜਿਹੜੇ ਹਲਕਾ ਵੈਸਟ ਦੇ ਵੋਟਰਾਂ ਨੂੰ ਮੈਂ ਬਹੁਤ-ਬਹੁਤ ਵਧਾਈ ਵੀ ਦਿੰਨੀ ਆ ਤੇ ਬਹੁਤ-ਬਹੁਤ ਧੰਨਵਾਦ ਵੀ ਕਰਦੀ ਆ ਉਹਨਾਂ ਦਾ, ਜਿਹੜੇ ਉਹਨਾਂ ਨੇ ਆਸ ਉਮੀਦ ਦੇ ਨਾਲ ਆਮ ਆਦਮੀ ਪਾਰਟੀ ਨੂੰ ਵੋਟ ਦਿੱਤੀ ਆ ਤੇ ਆਮ ਆਦਮੀ ਪਾਰਟੀ ਉਹਨਾਂ ਦੀਆਂ ਜਿਹੜੀਆਂ ਉਮੀਦਾਂ ਤੇ ਪੂਰਾ ਖਰਾ ਉਤਰੀ ਗਈ। ਸਾਡੇ ਜਿਹੜੇ ਵਿਧਾਇਕ ਬਣਨ ਜਾ ਰਹੇ ਆ ਮੋਹਿੰਦਰ ਭਗਤ ਜੀ, ਉਹ ਜਿਹੜੇ ਹਲਕਾ ਵੈਸਟ ਦੇ ਵਿਕਾਸ ਆ, ਉਹ ਪਹਿਲ ਦੇ ਆਧਾਰ ਤੇ ਕਰਨਗੇ ਤੇ ਲੋਕਾਂ ਦੀ ਹਰ ਦੁੱਖ ਸੁੱਖ ਦੇ ਵਿੱਚ ਸ਼ਾਮਲ ਹੋਣਗੇ, ਹਰ ਸਮੱਸਿਆ ਦਾ ਹੱਲ ਹੋ।
ਮਾਨ ਸਾਹਿਬ ਨਾਲ ਗੱਲ ਹੋਈ ਤੁਹਾਡੀ?
ਹਾਂਜੀ, ਹੋਈ ਆ।
ਤੇ
ਮਾਨ ਸਾਹਿਬ ਨੂੰ ਵਧਾਈ ਦੇਤੀ ਆ ਅਸੀਂ।
ਆ ਰਹੇ ਹੁਣ?
ਹਾਂਜੀ, ਅੱਜ ਨਹੀਂ, ਕੱਲ ਆ ਜਾਣਗੇ।
ਠੀਕ ਹੈ। ਅੱਛਾ, ਕੀ ਨਸ਼ੇ ਤੇ ਸੱਟਾ ਦੋ ਮੁੱਦੇ ਆ ਵੈਸਟ ਦੇ ਵਿੱਚ ਆਮ ਨੇ, ਕੀ ਕੋਈ ਬਲੂਪ੍ਰਿੰਟ ਹੈ ਜਾਂ ਗੱਲਬਾਤ ਹੋਈ ਹੈ ਮਾਨ ਸਾਹਿਬ ਦੇ ਨਾਲ ਵੀ ਕਿਵੇਂ ਇਹਨੂੰ ਹੱਲ ਕਰਨਾ?
ਨਸ਼ੇ ਦਾ ਮੁੱਦਾ ਬੜਾ ਰਿਹਾ ਵੈਸਟ 'ਚ।
ਦੇਖੋ, ਜਿਹੜੇ ਮੁੱਦੇ ਰਹੇ ਆ ਨਸ਼ਿਆਂ ਦੇ, ਉਹ ਤਾਂ ਆਮ ਪਬਲਿਕ ਨੂੰ ਪਤਾ ਕਿ ਇਹ ਨਸ਼ਾ ਕੋਈ ਆਮ ਆਦਮੀ ਪਾਰਟੀ ਦੇ ਹੋਂਦ ਜਦੋਂ ਦੇ ਵਿੱਚ ਆਈ, ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਆ, ਕੋਈ ਉਦੋਂ ਤੋਂ ਨਹੀਂ ਆਇਆ ਨਸ਼ਾ। ਇਹ ਨਸ਼ਾ ਤਾਂ ਪਹਿਲੀਆਂ ਸਰਕਾਰਾਂ, ਤੁਹਾਨੂੰ ਵੀ ਪਤਾ, ਲੈ ਕੇ ਆਈਆਂ ਤੇ ਪਰ ਜਿਹੜੀ ਇਹ ਹੌਲੀ ਹੌਲੀ ਜਿਹੜਾ ਇਸ ਮਸਲੇ ਦਾ ਹੱਲ ਆ ਹੋ ਸਕਦਾ, ਕਿਉਂਕਿ ਜਿਹੜਾ ਕੋਈ ਵੀ ਕੰਮ ਆ, ਉਹਨੂੰ ਟਾਈਮ ਲੱਗ ਸਕਦਾ ਥੋੜਾ, ਪਰ ਨਸ਼ੇ ਨੂੰ ਬਹੁਤ ਜ਼ਿਆਦਾ ਠੱਲ ਪੈ ਚੁੱਕੀ ਆ। ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਆ, ਉਹਦੇ ਵਿੱਚ ਨਸ਼ੇ ਦਾ ਤੁਸੀਂ ਦੇਖੋ ਕਿ ਦੌਰ ਘਟਦਾ ਜਾ ਰਿਹਾ। ਜਗ੍ਹਾ ਜਗ੍ਹਾ ਤੇ ਜਿਹੜੀ ਛਾਪੇਮਾਰੀ ਹੋ ਰਹੀ ਆ, ਜਗ੍ਹਾ ਜਗ੍ਹਾ ਤੇ ਜਿਹੜੇ ਅਸੀਂ ਫੜ ਕੇ ਜਿਹੜੇ ਹੈਗੇ ਨੇ, ਉਹਨਾਂ ਨੂੰ ਅੰਦਰ ਦੇ ਰਹੇ ਆ ਤੇ ਇਸ ਕਰਕੇ ਨਸ਼ੇ ਦਾ ਜਿਹੜਾ ਆ, ਉਹ ਪ੍ਰਕੋਪ ਹੌਲੀ ਹੌਲੀ ਘਟ ਜਾਏਗਾ। ਘਟ ਗਿਆ ਬਹੁਤ ਤੇ ਖਤਮ ਕਰਾਂਗੇ ਨਸ਼ਾ।
ਔਰਤਾਂ ਦੀ ਆਸ ਪੂਰੀ ਕਰ ਦੋਗੇ ਹੁਣ ਵੈਸਟ ਜਿੱਤਣ ਤੋਂ ਬਾਅਦ?
ਬਿਲਕੁਲ, ਔਰਤਾਂ ਨੂੰ ਦੇਖੋ ਆਸ ਉਮੀਦ ਕਰਕੇ ਉਹਨਾਂ ਨੇ ਵੋਟ ਪਾਈ ਆ। 50% ਔਰਤਾਂ ਦੀ ਵੋਟ ਹੁੰਦੀ ਆ ਤੇ ਉਹਨਾਂ ਨੂੰ ਪਤਾ ਹੈ ਵੀ ਆਮ ਆਦਮੀ ਪਾਰਟੀ ਨੇ ਜੋ ਵੀ ਵਾਅਦੇ ਪਹਿਲਾਂ ਕੀਤੇ ਆ, ਜੇ ਬਿਜਲੀ ਬਿੱਲ ਜਿਹੜਾ ਜ਼ੀਰੋ ਦੀ ਗੱਲ ਸੀਗੀ, 600 ਯੂਨਿਟ ਦੀ ਗੱਲ ਸੀਗੀ, ਉਹ ਫ੍ਰੀ ਕਰ ਦਿੱਤੀ। ਸਕੂਲ ਬਣਨੇ ਅੱਛੇ ਸ਼ੁਰੂ ਹੋ ਗਏ, ਹੈਲਥ ਲਈ ਆਪਣੇ ਮੁਹੱਲਾ ਕਲੀਨਿਕ ਬਣਨੇ ਸ਼ੁਰੂ ਹੋ ਗਏ। ਜਿਹੜੀਆਂ ਬੀਬੀਆਂ ਨੂੰ ਆਸ ਉਮੀਦ ਸੀਗੀ ਆਮ ਆਦਮੀ ਪਾਰਟੀ ਤੋਂ, ਉਹਨਾਂ ਨੂੰ ਪਤਾ ਕਿ ਜਲਦੀ ਜਿਹੜੀ ਗਾਰੰਟੀ ਆ, ਉਹ ਪੂਰੀ।
ਕਦੋਂ ਕੁ ਤੱਕ ਹੋ ਸਕਦਾ? ਕਿਉਂਕਿ ਸੀਐਮ ਉਹਨਾਂ ਦੀ ਵਾਈਫ ਗੁਰਪ੍ਰੀਤ ਕੌਰ ਵੀ ਆਏ ਸੀਗੇ, ਉਹ ਵੀ ਕਹਿੰਦੇ ਸੀ ਵੀ ਜਲਦ ਪੂਰਾ ਹੋਏਗਾ। ਹੁਣ ਤੁਸੀਂ ਵੀ 2 ਸਾਲ ਤੇ ਹੋ ਗਏ, 2-2.5 ਸਾਲ ਹੋ।
ਦੇਖੋ, ਜਿਹੜੀਆਂ ਗਰੰਟੀਆਂ ਆ, ਟਾਈਮ ਤਾਂ ਲੱਗ ਸਕਦਾ। ਹੁਣ ਇੰਨੇ ਚਿਰ ਦਾ, 70 ਸਾਲਾਂ ਦਾ ਤਾਣਾ ਬਾਣਾ ਇਹਨਾਂ ਨੇ ਉਲਝਾਇਆ ਆ ਜਿਹੜਾ, ਉਹਨੂੰ ਫਿਰ ਵੀ ਸਾਡੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਨੇ ਆਪਣੀ ਇਮਾਨਦਾਰੀ ਤੇ ਸੂਝਵਾਨ ਦੇ ਨਾਲ ਬੜਾ ਅੱਛਾ ਕਰ ਦਿੱਤਾ ਪੰਜਾਬ ਨੂੰ। ਰੰਗਲਾ ਪੰਜਾਬ ਬਣਨਾ ਸ਼ੁਰੂ ਹੋ ਗਿਆ ਪੰਜਾਬ ਹੁਣ ਤੇ ਇਸ ਕਰਕੇ ਆ ਦੇਖੋ ਤੁਸੀਂ, ਆ ਆਪਣੇ ਹਲਕਾ ਵੈਸਟ ਦੇ ਵੋਟਰਾਂ ਨੇ ਦੱਸ ਦਿੱਤਾ ਕਿ ਆਮ ਆਦਮੀ ਪਾਰਟੀ ਕੰਮ ਕਰ ਰਹੀ ਪੰਜਾਬ ਦੇ ਵਿੱਚ ਬਹੁਤ।
ਅੰਗੁਰਾਲ ਉਹਨਾਂ ਦੀ ਪੈਨ ਡਰਾਈਵ ਚੱਲੀ ਨਹੀਂ।
ਅੰਗੁਰਾਲ ਉਹਨਾਂ ਪੈਨ ਡਰਾਈਵ ਨੂੰ ਲੈ ਕੇ ਬੜਾ ਚਰਚਾ ਚੱਲੀ ਸੀ ਪੈਨ ਡਰਾਈਵ ਦੀ, ਉਸ ਨੂੰ ਕਿਸ
ਚਲੋ, ਉਹ ਤਾਂ ਹੁਣ ਅੱਜ ਮੈਂ ਕੋਈ ਗੱਲ ਹੀ ਨਹੀਂ ਕਰਨੀ ਚਾਹੁੰਦੀ, ਕਿਉਂਕਿ ਅੱਜ ਸਾਡਾ ਖੁਸ਼ੀ ਦਾ ਮਾਹੌਲ ਆ। ਤੁਸੀਂ ਸਾਨੂੰ
ਥੋੜਾ ਜਿਹਾ ਟੇਕ ਦੇ ਦਿਓ, ਸਾਨੂੰ ਵੀ ਕੁਝ ਚਾਹੀਦਾ ਨਾ।
ਨਹੀਂ, ਮੈਂ ਕਿਸੇ ਤੇ ਕੋਈ ਟਿੱਪਣੀ ਨਹੀਂ ਕਰਨੀ ਚਾਹੁੰਦੀ। ਜੇ ਹੁੰਦਾ ਕੁਝ ਤੇ ਫਿਰ ਤੁਹਾਨੂੰ ਵੀ ਪਤਾ ਬਾਹਰ ਆ ਜਾਂਦਾ।
ਹੁਣ ਵੀ ਲੀਡ ਅੱਗੇ ਜਾ ਰਹੀ, ਕਿੱਦਾਂ ਲੱਗ ਰਿਹਾ, ਖੁਸ਼ ਹੋ?
ਲੀਡ ਬਹੁਤ ਅੱਛੀ ਲੀਡ ਦੇ ਨਾਲ ਮਹਿੰਦਰ ਭਗਤ ਜੀ ਜਿਹੜੇ ਆ ਇੱਥੋਂ ਵਿਧਾਨ ਸਭਾ ਦੇ ਵਿੱਚ ਜਾਣਗੇ। ਬਹੁਤ ਵਧੀਆ ਮਤਲਬ ਲੀਡ ਆ। ਮੈਂ ਫਿਰ ਤੋਂ ਦੁਬਾਰਾ ਤੋਂ ਹਲਕਾ ਵੈਸਟ ਦੇ ਵੋਟਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਆ। ਤੁਹਾਡੀਆਂ ਉਮੀਦਾਂ ਤੇ ਖਰਾ ਉਤਰਾਂਗੇ। ਤੁਹਾਡਾ ਜਿਹੜਾ ਹਲਕੇ ਦਾ ਵਿਕਾਸ ਆ, ਉਹ ਮਹਿੰਦਰ ਭਗਤ ਜੀ ਕਰਾਉਣਗੇ।
ਵੈਸਟ ਹਲਕੇ।